Ready start. ਇਹ ਗੱਲ ਠੀਕ ਹੈ ਕਿ ਸਮੇਂ ਦੇ ਨਾਲ-ਨਾਲ ਮਨੁੱਖੀ ਜੀਵਨ ਵਿੱਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਹਨ ਡੰਡੀ। ਪਰ ਅੱਜ ਦੇ ਸਮੇਂ ਦੌਰਾਨ ਜਿਹੜੀਆਂ ਤਬਦੀਲੀਆਂ ਆਈਆਂ ਹਨ, ਇਸ ਨਾਲ ਸਾਡੇ ਵਿਚਾਰ, ਰਹਿਣ ਸਹਿਣ ਵਿੱਚ ਬੜੀ ਤੇਜ਼ੀ ਨਾਲ ਤਬਦੀਲੀ ਆ ਰਹੀ ਹੈ ਡੰਡੀ। ਇਸ ਇੱਕਦਮ ਤੇਜ਼ੀ ਦਾ ਸਾਡੇ ਵਿਦਿਆਰਥੀ ਦੇ ਕਾਰ ਵਿਹਾਰ ਉੱਤੇ ਬਹੁਤ ਮਾੜਾ ਅਸਰ ਪਾ ਰਿਹਾ ਹੈ ਡੰਡੀ। ਮੋਬਾਈਲ ਫ਼ੋਨ ਸੂਚਨਾ ਸੰਚਾਰ ਦਾ ਸੌਖਾ ਤੇ ਸਰਲ ਅਤੇ ਸਸਤਾ ਤੇ ਮਹੱਤਵਪੂਰਨ ਸਾਧਨ ਹੈ ਡੰਡੀ। ਵਰਤਮਾਨ ਸਮੇਂ ਵਿੱਚ ਇਸ ਦੀ ਵਰਤੋਂ ਕਰਨ ਵਾਲਿਆਂ ਦੀ ਗਿਣਤੀ ਕਰੀਬ ਤਰਾਨਵੇਂ ਕਰੋੜ ਦੱਸੀ ਜਾਂਦੀ ਹੈ ਡੰਡੀ। ਜਿੱਥੇ ਮੋਬਾਈਲ ਫ਼ੋਨ ਵਿਚਲੀਆਂ ਵੱਖੋ-ਵੱਖਰੀਆਂ ਵਿਸ਼ੇਸ਼ਤਾਈਆਂ ਤੇ ਨਿਵੇਕਲੀਆਂ ਸਹੂਲਤਾਂ ਨੇ ਰੋਜ਼ਮਰ੍ਹਾ ਦੀ ਜ਼ਿੰਦਗੀ ਦੇ ਕੰਮਾਂ ਨੂੰ ਸੌਖਾ ਅਤੇ ਥੋੜ੍ਹੇ ਸਮੇਂ ਵਿੱਚ ਅਤੇ ਬੇਹੱਦ ਆਸਾਨੀ ਨਾਲ ਖਤਮ ਕਰਨ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ, ਉੱਥੇ ਹੀ ਪਿਛਲੇ ਕੁਝ ਸਮੇਂ ਤੋਂ ਖਾਸ ਕਰਕੇ ਵਿਦਿਆਰਥੀਆਂ ਵਿੱਚ ਵਧੀ ਇਸ ਦੀ ਅੰਨ੍ਹੇਵਾਹ ਵਰਤੋਂ ਅਨੇਕਾਂ ਜਟਿਲ ਸਮੱਸਿਆਵਾਂ ਪੈਦਾ ਕਰ ਰਹੀ ਹੈ ਡੰਡੀ। ਸੋਸ਼ਲ ਸਾਈਟਸ ਦੇ ਪ੍ਰਸਾਰ ਨਾਲ ਵੀ ਮੋਬਾਈਲ ਫ਼ੋਨ ਦੀ ਬੇਲੋੜੀ ਵਰਤੋਂ ਵਧੀ ਹੈ ਤੇ ਵਿਦਿਆਰਥੀ ਵਰਗ ਅਤੇ ਬੱਚਿਆਂ ਨੇ ਇਸ ਪ੍ਰਸਾਰ ਨੂੰ ਲੋੜ ਤੋਂ ਵੱਧ ਗਲੇ ਲਗਾ ਲਿਆ ਹੈ ਡੰਡੀ। ਫੇਸਬੁੱਕ, ਟਵਿੱਟਰ, ਵਟਸਐਪ ਆਦਿ ਦੇ ਵਰਤੋਂਕਾਰ ਸਵੇਰੇ-ਸ਼ਾਮ ਮੋਬਾਈਲ ਫ਼ੋਨ ਦੀ ਵੱਡੇ ਪੱਧਰ 'ਤੇ ਲਗਾਤਾਰ ਵਰਤੋਂ ਕਰਦੇ ਹਨ ਡੰਡੀ। ਜਿਸ ਕਰਕੇ ਨਾ ਸਮੇਂ ਸਿਰ ਸੌਣਾ, ਖਾਣਾ-ਪੀਣਾ ਬੀਤੇ ਸਮੇਂ ਦੀ ਗੱਲ ਰਹਿ ਗਈ ਹੈ ਡੰਡੀ। ਮੋਬਾਈਲ ਫ਼ੋਨ ਦੀ ਅੰਨ੍ਹੇਵਾਹ ਵਰਤੋਂ ਕਾਰਨ ਸਿਹਤ ਉੱਤੇ ਪੈ ਰਹੇ ਦੁਰਪ੍ਰਭਾਵਾਂ ਸੰਬੰਧੀ ਵਿਸ਼ਵ ਸਿਹਤ ਸੰਗਠਨਾਂ ਨੇ ਜੋ ਖੁਲਾਸਾ ਕੀਤਾ ਹੈ, ਉਹ ਕਾਫ਼ੀ ਚਿੰਤਾਜਨਕ ਹੈ ਡੰਡੀ। ਮੋਬਾਈਲ ਫ਼ੋਨ ਦੇ ਟਾਵਰਾਂ ਵਿੱਚੋਂ ਨਿਕਲਣ ਵਾਲੀਆਂ ਰੇਡੀਏਸ਼ਨ ਕਿਰਨਾਂ ਮਨੁੱਖੀ ਸਰੀਰ ਦੇ ਅੰਦਰੂਨੀ ਭਾਗ 'ਤੇ ਜਾਨਲੇਵਾ ਅਸਰ ਪਾਉਂਦੀਆਂ ਹਨ ਡੰਡੀ। ਇਹਨਾਂ ਕਿਰਨਾਂ ਨਾਲ ਕੈਂਸਰ, ਅਲਰਜੀ ਅਤੇ ਅੱਖਾਂ, ਦਿਮਾਗ ਅਤੇ ਹੋਰ ਨਾਮੁਰਾਦ ਬਿਮਾਰੀਆਂ ਨੂੰ ਜਨਮ ਦੇ ਰਹੀਆਂ ਹਨ ਡੰਡੀ। ਮੋਬਾਈਲ ਫ਼ੋਨ ਬਹੁਤਾ ਸਮਾਂ ਕੰਨਾਂ ਦੇ ਕੋਲ ਰਹਿਣ ਕਾਰਨ ਰੇਡੀਏਸ਼ਨ ਕਿਰਨਾਂ ਦਾ ਸਿੱਧਾ ਪ੍ਰਭਾਵ ਦਿਮਾਗ ਉੱਤੇ ਪੈਂਦਾ ਹੈ ਡੰਡੀ। ਜਿਸ ਕਾਰਨ ਮਾਯੂਸੀ, ਨਕਾਰਾਤਮਕ ਵਿਚਾਰ ਤੇ ਆਤਮਘਾਤ ਵਰਗੀਆਂ ਰੁਚੀਆਂ ਸੁਣਨ ਵਾਲੇ ਦੇ ਦਿਮਾਗ ਵਿੱਚ ਪੈਦਾ ਹੁੰਦੀਆਂ ਹਨ ਡੰਡੀ। ਮਸ਼ੀਨੀਕਰਨ ਯੁੱਗ ਹੋਣ ਕਾਰਨ ਮਨੁੱਖ ਇਸ ਦਾ ਹਿੱਸਾ ਬਣੇ ਬਗੈਰ ਸੁਖਦਾਇਕ ਜ਼ਿੰਦਗੀ ਬਤੀਤ ਨਹੀਂ ਕਰ ਸਕਦਾ, ਪਰ ਸੂਚਨਾ ਸੰਚਾਰ ਦੇ ਇਸ ਅਤਿ ਮਹੱਤਵਪੂਰਨ ਮਾਧਿਅਮ ਅਤੇ ਲਾਮਿਸਾਲ ਯੰਤਰ ਨੂੰ ਬਹੁਤ ਹੀ ਸੂਝ-ਬੂਝ ਨਾਲ ਵਰਤਣਾ ਸਮੇਂ ਦੀ ਮੁੱਖ ਲੋੜ ਹੈ, ਤਾਂ ਜੋ ਵਿਦਿਆਰਥੀਆਂ ਵਿੱਚ ਪੈਦਾ ਹੋ ਰਹੀਆਂ ਉਕਤ ਗੰਭੀਰ ਬਿਮਾਰੀਆਂ ਤੋਂ ਬਚਿਆ ਜਾ ਸਕੇ ਡੰਡੀ। ਵਿਦਿਆਰਥੀਆਂ ਵਿੱਚ ਮੋਬਾਈਲ ਸਿਰਫ਼ ਗੱਲਬਾਤ ਕਰਨ ਦਾ ਸਾਧਨ ਨਾ ਰਹਿ ਕੇ ਇੱਕ ਅਜਿਹਾ ਦਿਲਕਸ਼ ਵਿਸ਼ਾ ਵਸਤੂ ਬਣ ਚੁੱਕੀ ਹੈ ਡੰਡੀ। ਸਾਡਾ ਵਿਦਿਆਰਥੀ ਵਰਗ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਵੀਡੀਓ ਗੇਮਾਂ ਖੇਡਣ ਵਿੱਚ ਗਵਾ ਰਿਹਾ ਹੈ ਡੰਡੀ।